ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ, ਫੀਵਰ ਦੇ ਕੇਸਸ ਆਉਂਦੇ ਸੀ, ਡੈਂਗੀ ਦੇ ਹੁੰਦੇ ਸੀ, ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ। ਬਟ ਅਸੀਂ ਪਿਛਲੇ ਸਾਲ ਇੱਕ ਕੈਂਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਵੈਕਟਰ ਹੈ, ਜਿਹੜਾ ਉਹਦਾ ਲਾਰਵਾ ਹੈ, ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਆ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ 17 ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ। ਨਹੀਂ ਤਾਂ ਆਮ ਤੌਰ ਤੇ 35-40 ਮੌਤਾਂ ਹੋ ਜਾਂਦੀਆਂ ਸੀ। ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਹੈ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਹੈਗੇ ਆ। ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ, ਅਸੀਂ ਉਹ ਮਤਲਬ ਤਿੰਨ ਗੁਣਾ ਹੋ ਗਈ ਹੈ ਸਾਡੀ, ਕਿਉਂਕਿ ਸਾਰੇ ਆਮ ਆਦਮੀ ਕਲੀਨਿਕ ਵਿੱਚ ਟੈਸਟਿੰਗ ਹੁੰਦੀ ਆ। ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ, ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ, ਚਾਹੇ ਉਹ ਡੈਜ਼ਰਟ ਕੂਲਰ ਹੋਣ, ਚਾਹੇ ਫਰਿੱਜ ਦੀ ਟਰੇ ਹੋਵੇ, ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਬੜੇ ਵੱਡੇ ਬਾਹਰ ਕੰਟੇਨਰ ਰੱਖਦੇ ਆ, ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਂਦੇ ਆ ਔਰ ਐਂਟੀ ਲਾਰਵਲ ਸਪਰੇ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਆ, ਲੋਕਲ ਬਾਡੀਜ਼ ਦੇ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ ਫਿਊਮੀਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਲਾਰਵਲ ਸਪਰੇ ਕੀਤਾ ਜਾ ਰਿਹਾ। ਇਸੇ ਤਰ੍ਹਾਂ ਡਾਇਰੀਆ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਹੈਪੇਟਾਈਟਸ ਏ ਦਾ ਫਰੀਦਕੋਟ 'ਚ ਹੋ ਗਿਆ ਸੀ, ਜੈਤੋ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ, ਆਪਣੇ ਬਲੌਂਗੀ, ਪਟਿਆਲੇ ਮੇਜਰ ਐਪੀਸੋਡ ਹੋਏ ਸੀ। ਇਸ ਵਾਰੀ ਸਿਰਫ ਤਿੰਨ ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ। ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ, ਫੀਵਰ ਦੇ ਕੇਸਸ ਆਉਂਦੇ ਸੀ, ਡੈਂਗੀ ਦੇ ਹੁੰਦੇ ਸੀ, ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ। ਬਟ ਅਸੀਂ ਪਿਛਲੇ ਸਾਲ ਇੱਕ ਕੈਂਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਵੈਕਟਰ ਹੈ, ਜਿਹੜਾ ਉਹਦਾ ਲਾਰਵਾ ਹੈ, ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਆ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ 17 ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ। ਨਹੀਂ ਤਾਂ ਆਮ ਤੌਰ ਤੇ 35-40 ਮੌਤਾਂ ਹੋ ਜਾਂਦੀਆਂ ਸੀ। ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਹੈ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਹੈਗੇ ਆ। ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ, ਅਸੀਂ ਉਹ ਮਤਲਬ ਤਿੰਨ ਗੁਣਾ ਹੋ ਗਈ ਹੈ ਸਾਡੀ, ਕਿਉਂਕਿ ਸਾਰੇ ਆਮ ਆਦਮੀ ਕਲੀਨਿਕ ਵਿੱਚ ਟੈਸਟਿੰਗ ਹੁੰਦੀ ਆ। ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ, ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ, ਚਾਹੇ ਉਹ ਡੈਜ਼ਰਟ ਕੂਲਰ ਹੋਣ, ਚਾਹੇ ਫਰਿੱਜ ਦੀ ਟਰੇ ਹੋਵੇ, ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਬੜੇ ਵੱਡੇ ਬਾਹਰ ਕੰਟੇਨਰ ਰੱਖਦੇ ਆ, ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਂਦੇ ਆ ਔਰ ਐਂਟੀ ਲਾਰਵਲ ਸਪਰੇ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਆ, ਲੋਕਲ ਬਾਡੀਜ਼ ਦੇ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ ਫਿਊਮੀਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਲਾਰਵਲ ਸਪਰੇ ਕੀਤਾ ਜਾ ਰਿਹਾ।
ਇਸੇ ਤਰ੍ਹਾਂ ਡਾਇਰੀਆ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਹੈਪੇਟਾਈਟਸ ਏ ਦਾ ਫਰੀਦਕੋਟ 'ਚ ਹੋ ਗਿਆ ਸੀ, ਜੈਤੋ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ, ਆਪਣੇ ਬਲੌਂਗੀ, ਪਟਿਆਲੇ ਮੇਜਰ ਐਪੀਸੋਡ ਹੋਏ ਸੀ। ਇਸ ਵਾਰੀ ਸਿਰਫ ਤਿੰਨ ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ।